ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ। ਤੀਰਥ ਸਿੰਘ ਪਿਨੈਕਲ ਦੇ ਨਾਂ ਤੇ ਮਸ਼ਹੂਰ ਨੇ, ਰਿਫਿਊਜ਼ ਕੇਸਸ ਨੂੰ visa ਦਿਵਾਉਣ ਦੇ, ਪੀਪੀਆਰ ਦਿਵਾਉਣ ਦੇ ਬਾਦਸ਼ਾਹ। ਬਹੁਤ ਵੱਡਾ ਟੌਪਿਕ ਹੈ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਛੋਟਾ ਜਿਹਾ ਟੌਪਿਕ ਹੈ, ਕੈਨੇਡਾ 2025 ਚ ਵੀਜ਼ੇ ਦਊ ਜਾਂ ਨਹੀਂ? ਕਿਉਂਕਿ ਜਿਸ ਤੇਜ਼ੀ ਨਾਲ ਰਿਫਿਊਜ਼ਲ ਆ ਰਹੀ ਹੈ, ਪਤਾ ਲੱਗਿਆ 4-4 5-5 ਦਿਨਾਂ ਦੇ ਵਿੱਚ ਵੀ ਰਿਫਿਊਜ਼ਲਾਂ ਵੱਜ ਰਹੀਆਂ ਨੇ। ਇਹ ਸਥਿਤੀ 'ਚ, ਕਿਉਂਕਿ ਚੋਣਾਂ ਦਾ ਵਰ੍ਹਾ ਹੈ, ਇਲੈਕਸ਼ਨ ਵੀ ਹੈ ਕੈਨੇਡਾ 'ਚ, ਕੀ ਇਲੈਕਸ਼ਨ ਈਅਰ 'ਚ ਮਈ ਇਨਟੇਕ 'ਚ ਵੀਜ਼ੇ ਮਿਲਣ ਦੀ ਆਸ ਹੈ ਜਾਂ ਮੰਨ ਲਈਏ ਵੀ ਕੰਮ ਹੋ ਗਿਆ?
ਸਰ, ਇਹ ਤਾਂ ਹੋ ਹੀ ਨਹੀਂ ਸਕਦਾ ਨਾ ਕਿ ਜਿਹੜਾ ਕਿ ਪੋਜ਼ਿਟਿਵ trend ਸਾਨੂੰ ਦੇਖਣ ਨੂੰ ਜਿਹੜਾ ਕਿ ਨਾ ਮਿਲੇ। ਤੇ ਹਾਂ, ਇਹ ਵੀ ਸੱਚਾਈ ਹੈ ਜੋ ਤੁਸੀਂ ਜਿਹੜੀ ਸਟੇਟਮੈਂਟ ਦਿੱਤੀ ਹੈ ਨਾ, ਇਸ ਵੇਲੇ ਹਾਹਾਕਾਰ ਮੱਚ ਗਿਆ ਹੋਇਆ ਸਰ। ਇੱਕ ਵਾਰੀ ਦੁਬਾਰਾ ਤਾਂ ਕਹਿੰਦੇ ਨਾ, ਜਦੋਂ ਚੀਜ਼ ਸੌਖੀ ਮਿਲਦੀ ਹੋਵੇ, ਸਮ ਟਾਈਮ ਆਪਾਂ ਨੂੰ ਉਹਦੀ ਕਦਰ ਘੱਟ ਹੁੰਦੀ ਹੈ। ਸੋ ਕੈਨੇਡਾ ਨੂੰ ਜਿੰਨਾ ਭੰਡਿਆ ਗਿਆ, ਮੈਂ ਤਾਂ ਕਹੂੰਗਾ, ਅੱਗੇ ਵੀ ਕਹਿੰਦਾ ਹੁੰਦਾ, ਕੈਨੇਡਾ ਬਹੁਤ ਸ਼ਰੀਫ ਕੰਟਰੀ ਸੀਗਾ, ਹੈ ਵੀ ਆ। ਤੇ ਮਤਲਬ ਕਿ ਨਾ ਉਹ ਇੰਨੀਆਂ ਕੁ ਉਹਦੇ ਚੁੰਡੀਆਂ ਵੱਢੀਆਂ ਗਈਆਂ, ਹੁਣ ਅਗਲਾ ਵੀ ਫਿਰ ਆ ਗਿਆ, ਕਹਿੰਦਾ ਬਾ ਠੀਕ ਆ ਯਾਰ, ਆਓ ਯਾਰ, ਫਿਰ ਠੀਕ ਆ ਨਾ, ਹੁਣ ਦੇਖ ਲੈਂਦੇ ਆ। ਸੋ ਰਿਫਿਊਜ਼ਲ ਮੈਂ ਤਾਂ ਕਹੂੰਗਾ ਜਿੱਦਾਂ ਅੱਗੇ ਅੱਖਾਂ ਬੰਦ ਕਰਕੇ ਕੈਨੇਡਾ ਨੇ ਲੰਗਰ ਲਾਤਾ ਕਿ ਆ ਯਾਰ ਤੂੰ ਵੀ ਆ, ਤੂੰ ਵੀ ਛੱਕ ਕੇ ਜਾ, ਚੱਲ ਚੱਲ ਚੱਲ, ਜਾਣ ਦੇ ਜਾਣ ਦੇ ਜਾਣ ਦੇ ਸੀਗਾ। ਸਰ, ਉਹ ਚੀਜ਼ਾਂ ਤੇ ਹੁਣ ਠੱਲ੍ਹ ਪੈ ਚੁੱਕੀ ਹੋਈ ਆ। ਤੇ ਚਾਹੇ ਉਹ ਸਟੂਡੈਂਟ visa ਹੋਵੇ, ਚਾਹੇ ਵਿਜ਼ਟਰ visa ਹੋਵੇ, ਸਰ ਇਸ ਵੇਲੇ visa ਲੈਣਾ ਡੈਫੀਨੇਟਲੀ it's a challenge. ਹਾਂ, ਤੇ visa ਬੰਦਾ ਉਹੀ ਲੈ ਰਿਹਾ ਜੋ ਕੈਨੇਡਾ ਦੇ ਕਹੇ ਤੇ ਚੱਲ ਲੈਂਦੇ ਆ। ਸਰ, ਅੱਜ ਦੱਸ ਦੇਵਾਂ, 8 ਨਵੰਬਰ ਜਦੋਂ ਅਪਡੇਟ ਆਏ ਨਾ, ਕੈਨੇਡਾ ਨੇ ਇੱਕ ਵੱਡਾ ਸਾਰਾ ਚਿੱਠਾ, ਆਪਾਂ ਸ਼ੋਅ ਵੀ ਲਾਇਆ ਸੀ ਨਾ, ਕੱਲੀ ਕੱਲੀ ਸਕਰੀਨ ਵੀ ਇਸੇ ਸ਼ੋਅ 'ਚ ਮੰਚ ਤੇ ਆਪਾਂ ਸਾਂਝੀ ਵੀ ਕੀਤੀ ਸੀ। ਤੇ ਅੱਜ ਮੈਂ ਤੁਹਾਨੂੰ ਬੱਚਿਆਂ ਨੂੰ ਮਤਲਬ ਕਿ ਦੱਸ ਵੀ ਰਿਹਾ ਵਾਂ, ਉਹ ਦੇਖ ਕੇ ਆਪਣੀ ਫਾਈਲ ਲਾ ਦਿਓ ਤੇ ਬਿਲਕੁਲ ਤੁਸੀਂ ਜਿਹੜੇ ਕਿ visa ਲੈਣ ਦੇ ਵਿੱਚ ਜਿਹੜੀ ਕਾਮਯਾਬ ਹੋਵੋਗੇ। ਤੇ ਹਾਂ, ਪ੍ਰੋਪਰ ਐਫਰਟ ਲਾ ਕੇ ਫਾਈਲ ਲਾਇਓ, ਬਿਲਕੁਲ ਵੀ ਓਵਰ ਕੌਨਫੀਡੈਂਸ ਨਾ। ਸਪੈਸ਼ਲੀ ਸਾਡੇ ਪੰਜਾਬੀਆਂ 'ਚ ਕੀ ਹੁੰਦਾ, ਮੇਰੇ ਇਹਦੇ ਕੋਲ ਬੱਚੇ ਬੜੇ ਗਏ ਆ, ਇਹਨਾਂ ਨੇ ਬੜੇ ਸਾਡੇ ਬੱਚੇ ਭੇਜੇ, ਉਹ ਨਹੀਂ ਹੁੰਦਾ। ਤੁਹਾਡਾ ਗਿਆ ਆ ਜਾਵੇ ਨਾ ਜਾਵੇ, ਗੱਲ ਗੱਲ ਹੁੰਦੀ ਮਾਹੌਲ ਦੀ ਹੁੰਦੀ ਆ। ਆ ਪਿਛਲੇ ਸਮੇਂ ਦੇ ਵਿੱਚ ਤਾਂ
ਨਹੀਂ, ਪਰ ਉਹ ਤਾਂ ਤੁਹਾਡੇ ਕੋਲੋਂ ਵੀ ਕਹਿੰਦੇ ਤੀਰਥ ਜੀ ਵੀ ਤੀਰਥ ਜੀ ਕੋਲ ਚਲੇ ਗਏ, ਤੀਰਥ ਜੀ ਨੇ ਸਾਡੀ ਫਾਈਲ ਲੈ ਲਈ ਤੇ ਮੰਨ ਲਓ ਵੀ 99% ਦਾ visa ਆ ਜੂ।
ਉਹ ਤਾਂ ਚਲੋ ਸਰ ਵਾਹਿਗੁਰੂ ਦੀ ਕਿਰਪਾ ਵਾ, ਹਾਂ, ਪਰ ਮੈਂ ਤਾਂ ਉਹਨਾਂ ਦੀ ਗੱਲ ਕਰਦੀ ਹੁੰਦੀ ਜਿਹੜਾ ਭਾਵੇਂ ਇੱਕ ਬੰਦੇ ਦਾ ਵੀ visa ਮੇਰੇ ਤੋਂ ਨਹੀਂ ਆਇਆ ਸਰ। ਹਾਂ, 100% ਦਾ visa ਕਦੀ ਆਉਂਦਾ ਹੀ ਨਹੀਂ ਨਾ, ਕਦੀ ਨਾ ਹੀ ਆ ਸਕਦਾ ਹੋਇਆ। ਤਾਂ ਮੈਂ ਪਰ ਉਹਨਾਂ ਸਾਡੇ ਕੋਲ ਸਰ ਕੇਸਿਸ ਜ਼ਿਆਦਾ ਤਾਂ ਮੈਂ ਤਾਂ ਕਹੂੰ ਉਦੋਂ ਵੀ ਅਸੀਂ ਐਂਟਰਟੇਨ ਉਹੀ ਮਤਲਬ ਕਿ ਜਿਹੜੇ ਕਰਕੇ ਸਾਡਾ ਨਾਮ ਬਣਿਆ ਸੀਗਾ ਕਿ ਉਹ ਕੇਸਿਸ ਸਾਡੇ ਕੋਲ ਆਏ ਸੀ ਜਿਹੜੇ ਮਾਰਕੀਟ 'ਚ ਲੋਕ ਫੜ ਕੇ ਰਾਜੀ ਨਹੀਂ ਸੀਗੇ। ਹਾਂ, ਤੇ ਉਹ ਵਧੀਆ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਸਾਰਾ ਕੁਝ ਕਰਕੇ, ਚਾਹੇ ਸਰਕਾਰੀ ਪ੍ਰਾਈਵੇਟ ਦੇ ਵਿੱਚ, ਹਾਂ, ਬਹੁਤ ਸਾਰੇ ਬੱਚਿਆਂ ਨੇ ਸੁਪਨਾ ਪੂਰਾ ਕੀਤਾ ਜਿਹੜੇ ਹਿੰਮਤ ਹੀ ਛੱਡ ਗਏ ਸੀ। ਤੇ ਮਤਲਬ ਕਿ ਬਟ ਮੈਂ ਦੁਬਾਰਾ ਦੱਸ ਦਵਾਂ ਸਰ, ਹਜੇ ਇੰਨਾ ਉਹ ਵਾਲਾ ਸਮਾਂ ਤਾਂ ਨਹੀਂ ਆਇਆ, ਬਟ ਫਿਰ ਵੀ ਮੈਂ ਕਹੂੰਗਾ ਉਹ ਸਮਾਂ ਨਾ ਆਵੇ, ਇਸ ਲਈ ਪਹਿਲਾਂ ਹੀ ਮਤਲਬ ਕਹੂੰਗਾ ਆਪਾਂ ਅਲਰਟ ਹੋ ਕੇ ਆਪਣੀਆਂ ਫਾਈਲਾਂ ਲੌਂਚ ਕਰੀਏ, ਬਚਾਅ ਨਾ ਕਰੀਏ। ਸਾਹਮਣੇ ਵਾਲੇ ਬੰਦੇ ਨੂੰ ਆਪਣੇ ਤੋਂ ਮੈਂ ਤਾਂ ਕਹੂੰਗਾ ਡਬਲ ਇੰਟੈਲੀਜੈਂਟ ਸਮਝਦੇ ਹੋਏ ਨਾ ਉਹਨੂੰ ਬੇਵਕੂਫ ਬਣਾਉਣ ਦੀ ਟਰਾਈ ਕਰੀਏ, ਕਿੱਦਾਂ ਕੋਈ ਫੇਕ ਡਾਕੂਮੈਂਟ ਨਾ ਲਾਈਏ। ਜੇ ਕਮੀ ਵੀ ਆ ਉਹਨੂੰ ਦੱਸ ਕੇ ਕਮੀ ਨੂੰ, ਜੋ ਅਸੀਂ ਪਹਿਲਾਂ ਕਰਦੇ ਸੀਗੇ, ਕਮੀ ਨੂੰ ਦੱਸ ਕੇ ਆਪਣੀਆਂ ਫਾਈਲਾਂ ਲਾਓ, ਸੱਚ ਬੋਲ ਕੇ ਫਾਈਲਾਂ ਲਾਓ, ਪ੍ਰੋਪਰ ਇਨੋਸੈਂਸ ਨਾਲ ਫਾਈਲਾਂ ਲਾਓ, ਪ੍ਰੋਪਰ ਹਾਰਡ ਵਰਕ ਨਾਲ ਫਾਈਲਾਂ ਲਾਓ। ਵੇਖਿਓ ਸਰ, ਵਧੀਆ ਪੋਜ਼ਿਟਿਵ trend ਵੀ ਦੇਖਿਓ ਕਿੰਨਾ ਵਧੀਆ ਦੇਖਣ ਨੂੰ ਮਿਲਦਾ।
ਔਰ ਮੈਂ ਵਿਦਿਆਰਥੀ ਨੂੰ ਇਹ ਵੀ ਕਹੂੰ, ਰਿਫਿਊਜ਼ ਕਰਾ ਕੇ, ਰਿਫਿਊਜ਼ ਹੋ ਕੇ ਤੀਰਥ ਜੀ ਕੋਲੇ ਆਉਣ ਤੋਂ ਪਹਿਲਾਂ ਫਰੈਸ਼ ਕੇਸ ਤੀਰਥ ਜੀ ਕੋਲੇ ਆਓ, ਕਿਉਂਕਿ ਇਹ ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ, ਇਸ ਕਰਕੇ ਇਹਨਾਂ ਕੋਲੇ ਰਿਫਿਊਜ਼ਲ ਤੋਂ ਬਾਅਦ ਸਾਰੇ ਹੁੰਦੇ।
ਤੇ ਅੱਜ ਮੈਂ ਦੱਸ ਵੀ ਦਵਾਂ, ਹਰ ਹਰ ਬੱਚੇ ਨੂੰ ਸਰ ਅਸੀਂ ਆਪ ਮਿਲਦੇ ਆ ਤੇ ਕਈ ਹਜੇ ਸਾਡੇ ਕੋਲ ਕਈ ਸਬ ਏਜੰਟ ਵੀ ਕੰਮ ਕਰਾਉਂਦੇ ਆ, ਤੇ ਸਰ ਮੈਂ ਤਾਂ ਕਈ ਵਾਰੀ ਉਹ ਮੇਰੇ ਤੋਂ ਹੈਰਾਨ ਹੁੰਦੇ ਕਿ ਸਰ ਤੁਸੀਂ ਸਾਡੇ ਤੋਂ, ਤੁਸੀਂ ਅੱਜ ਵੀ ਬੱਚਿਆਂ ਨੂੰ ਮਿਲਦੇ, ਇੰਨੇ ਸਾਲ ਹੋ ਗਏ ਆ। ਪਰ ਮੈਂ ਤਾਂ ਕਹੂੰਗਾ ਕਿ ਹਾਂ, ਜਦ ਤੱਕ ਕੰਮ ਕਰਦੇ ਰਵਾਂਗੇ ਤੇ ਮਿਲਦੇ ਰਵਾਂਗੇ ਠੀਕ ਹੈ ਨਾ?
ਜੀ। ਬਿਲਕੁਲ ਠੀਕ ਹੈ ਜੀ। ਸੋ ਵਿਦਿਆਰਥੀਆਂ ਨੂੰ ਹਮੇਸ਼ਾ ਹੌਸਲਾ ਅਫਜ਼ਾਈ ਕਰਦੇ ਨੇ ਤੀਰਥ ਜੀ। ਨਿੱਜੀ ਤੌਰ ਤੇ ਮਿਲੋ, visa ਲਾਉਣਾ ਨਾ ਲਾਉਣਾ ਬਾਅਦ ਦੀ ਗੱਲ ਹੈ, ਸਲਾਹ ਜ਼ਰੂਰ ਲਓ। 85 578 85 578। ਜ਼ਿੰਦਗੀ ਦੇ ਫੈਸਲੇ ਸੋਚ ਸਮਝ ਕੇ ਪੂਰੀ ਕਲੈਰਿਟੀ ਤੋਂ ਬਾਅਦ ਕਰੋ। ਸਤਿ ਸ਼੍ਰੀ ਅਕਾਲ।